ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਵਰਿੰਦਰ ਸਿੰਘ ਵਰਿੰਦਰ ਜੀ, ਕੀ ਗੱਲ ਹੋਈ?
ਜੀ। ਗੱਲ ਹੋਈ ਸੀ ਜੀ ਕਿ ਰਸਤੇ ਖਰਾਬ ਹੋਣ ਕਰਕੇ ਗੱਡੀ ਪਈ ਟੋਏ 'ਚ।
ਅੱਛਾ ਜੀ।
ਟੋਏ 'ਚ ਪੈਣ ਕਰਕੇ ਗੱਡੀ ਜਿਹੜਾ ਉਹਦਾ ਸੰਤੁਲਨ ਵਿਗੜ ਗਿਆ, ਉਹਦਾ ਮੇਨ ਪਟਾ ਜਿਹੜਾ ਹੁੰਦਾ ਆ ਉਹ ਟੁੱਟ ਗਿਆ।
ਟੁੱਟ ਗਿਆ।
ਉਹ ਪਟਾ ਟੁੱਟਣ ਕਰਕੇ ਗੱਡੀ ਜਿਹੜੀ ਆ ਉਹ ਆਪਣਾ ਬੈਲੈਂਸ ਗਵਾ ਗਈ ਤੇ ਉਹ ਉੱਥੇ ਮਤਲਬ ਕਿ ਪਲਟ ਗਈ ਆ। ਤੇ ਡਰਾਈਵਰ ਨੇ ਸਾਂਭਣ ਦੀ ਬਹੁਤ ਕੋਸ਼ਿਸ਼ ਕੀਤੀ ਆ ਵੀ ਤਿੰਨ ਚਾਰ ਵਾਰੀ ਇੱਕ ਮੋਟਰਸਾਈਕਲ ਵੀ ਆਂਡੇ ਉਹਨੂੰ ਵੀ ਬਚਾਇਆ। ਮਤਲਬ ਕਿ ਜਾਨੀ ਨੁਕਸਾਨ ਕੋਈ ਉੱਦਾਂ ਦੀ ਨਹੀਂ ਆ। ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਜਿਹੜੀਆਂ ਸੜਕਾਂ ਦੀ ਬਹੁਤ ਜ਼ਿਆਦਾ ਮਾੜੀ ਹਾਲਾਤ ਚੱਲ ਰਹੀ ਆ, ਉਹਨਾਂ ਬਾਰੇ ਸੋਚਿਆ ਜਾਏ, ਉਹਨਾਂ ਦੀ ਰਿਪੇਅਰ ਕੀਤੀ ਜਾਏ, ਚਾਹੇ ਉਹ ਨਵੀਆਂ ਬਣਨ, ਕਿਵੇਂ ਵੀ ਹੈਗਾ ਆ, ਲੋਕਾਂ ਦੀ ਜਾਨਾਂ ਨਾਲ ਖਿਲਵਾੜ ਨਾ ਹੋਏ।
ਇਹ ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਹਾਂਜੀ।
ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਇਹ ਤਾਰਾਗੜ੍ਹ ਲਾਗੇ ਜੀ, ਜਾਨੀ ਚੱਕ ਪੈਂਦਾ ਹੈ।
ਜਾਨੀ ਚੱਕ।
ਜੀ।
ਕਿੰਨੇ ਜ਼ਖਮੀ ਹੋਏ ਸੀ?
ਹਾਂਜੀ, ਬਚਾਇਆ ਜੀ, ਬਹੁਤ ਮਾੜੀ ਮੋਟੀ ਖਰੋਚ ਆਈ ਆ ਐਸ ਕੁੜੀ ਦੀ, ਅਹ ਜਿਹੜੀ ਮਾੜੀ ਜੀ ਦੱਬ ਜੀ ਲੱਗੀ ਦੀ ਆ। ਆਪਾਂ ਸਾਰੀਆਂ ਸਵਾਰੀਆਂ ਨਾਲ ਤੁਰੇ ਦੇ ਆ ਜੀ, ਆਪਾਂ ਆਪਣੀ ਗੱਡੀ ਵੱਲ ਨਹੀਂ ਵੇਖਿਆ, ਆਪਾਂ ਸਵਾਰੀਆਂ ਨਾਲ ਆ। ਤਾਰਾਗੜ੍ਹ ਵੀ ਚਾਰ ਪੰਜ ਹੈਗੇ ਸੀਗੇ, ਉਹ ਵੀ ਸਾਰੇ ਕਵਰ ਕੀਤੇ ਆ ਤੇ ਦੋ ਤਿੰਨ ਘੰਟੇ ਤੋਂ ਇੱਥੇ ਦੌੜ ਭੱਜ ਕਰ ਰਹੇ ਆ ਵੀ।
ਟੋਟਲ ਸੱਤ ਅੱਠ ਸੱਤ ਅੱਠ?
ਹਾਂਜੀ, ਸੱਤ ਅੱਠ ਜੀ, ਸੱਤ। ਮਾੜੀ ਮੋਟੀ ਦੱਬ ਦੁੱਬ ਖਰੋਚ ਖਰਾਜੋ ਤੇ ਤੁਹਾਨੂੰ ਪਤਾ ਮਾੜੀ ਮੋਟੀ ਤੇ ਨਾਰਮਲ ਗੱਲ ਆ। ਬਾਕੀ ਬਾਬੇ ਦੀ ਕਿਰਪਾ ਨਾਲ ਸਾਰਾ ਬਚਾਅ ਆ ਜੀ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਸਿਵਲ ਹਸਪੀਟਲ ਪਠਾਨਕੋਟ ਵਿੱਚ ਸਵੇਰੇ ਕੋਈ ਦਸ ਵਜੇ ਅੱਜ ਪੰਜ ਕੇਸ ਜਿਹੜੇ ਹੈਗੇ ਐਕਸੀਡੈਂਟ ਦੇ ਆਏ ਹੈਗੇ ਆ। ਐਕਸੀਡੈਂਟ ਕੋਈ ਤਾਰਾਗੜ੍ਹ ਦੇ ਲਾਗੇ ਬੱਸ ਦਾ ਐਕਸੀਡੈਂਟ ਹੋਇਆ ਹੈਗਾ ਹੈ ਤੇ ਉਹ ਸਾਰੇ ਜਿਹੜੇ ਪੰਜ ਦੇ ਪੰਜੇ ਕੇਸ ਸਾਡੇ ਸਿਵਲ ਹਸਪੀਟਲ ਵਿੱਚ ਆਏ ਹੈਗੇ ਆ। ਸਾਡੇ ਮਾਹਿਰ ਡਾਕਟਰਾਂ ਨੇ ਤੇ ਐਮਰਜੈਂਸੀ ਵਾਲੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਦੇਖ ਲਿਆ ਹੈਗਾ ਤੇ ਜ- ਪੰਜੇ ਦੇ ਪੰਜੇ ਹੀ ਜਿਹੜੇ ਖਤਰੇ ਤੋਂ ਬਾਹਰ ਹੈਗੇ ਆ ਤੇ ਜੋ ਵੀ ਉਹਨਾਂ ਦੀ ਬਲਦਾ ਬਣਦੀ ਟ੍ਰੀਟਮੈਂਟ ਹੋਏਗੀ, ਉਹ ਇੱਥੇ ਕਰ ਦਿੱਤੀ ਜਾਏਗੀ।